ਬੋਲ ਸਿਆਵਰ ਰਾਮਚੰਦਰ ਭਗਵਾਨ ਕੀ ਜੈ, ਬੋਲ ਵਿਆਸ ਜੀ ਮਹਾਰਾਜ ਕੀ ਜੈ। ਪਰਮ ਪੂਜਨੀਕ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਜੋ ਰਾਮਲੀਲਾ ਔਰ ਦੁਸਹਿਰੇ ਦਾ ਉਤਸਵ ਆਯੋਜਿਤ ਕੀਤਾ ਗਿਆ, ਸਮੂਹ ਸੰਗਤਾਂ ਦਾ ਜੋ ਸਹਿਯੋਗ ਮਿਲਿਆ, ਸਮੂਹ ਇਲਾਕਾ ਵਾਸੀਆਂ ਦਾ ਜੋ ਸਾਥ ਅਤੇ ਸਹਿਯੋਗ ਰਿਹਾ, ਉਸ ਦੇ ਲਈ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ, ਸਾਰਿਆਂ ਦੇ ਰਿਣੀ ਹਾਂ। ਦੁਸਹਿਰਾ ਉਤਸਵ ਦੀਆਂ, ਵਿਜੇਦਸ਼ਮੀ ਉਤਸਵ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਔਰ ਜਿਤਨੀਆਂ ਵੀ ਸੰਸਥਾਵਾਂ ਨੇ, ਜਿਤਨੇ ਵੀ ਸਾਥੀਆਂ ਨੇ, ਜਿਤਨੇ ਵੀ ਸਹਿਯੋਗੀਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਦੇ ਅਸੀਂ ਦਿਲੋਂ ਧੰਨਵਾਦੀ ਹਾਂ। ਜਿੰਨਾ ਵੀ ਧੰਨਵਾਦ ਕਰੀਏ ਓਨਾ ਥੋੜ੍ਹਾ ਹੈ। ਅਸੀਂ ਸਮੂਹ ਆਪਣੇ ਸਾਥੀਆਂ ਦੇ ਵੱਲੋਂ, ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਨੇ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਇਸ ਸਮਾਗਮ ਨੂੰ ਸਫਲ ਬਣਾਉਣ ਦੇ ਵਿੱਚ ਸਾਥ ਅਤੇ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦੇ ਅਸੀਂ ਰਿਣੀ ਹਾਂ। ਭਗਵਾਨ ਰਾਮ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਔਰ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਗੁਰਾਇਆ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮਧਾਮ ਨਾਲ ਦੁਸ਼ਹਿਰੇ ਦਾ ਇਹ ਤਿਉਹਾਰ, ਬੁਰਾਈ ਤੇ ਅਛਾਈ ਦੀ ਜਿੱਤ, ਰਾਮਲੀਲਾ ਬਹੁਤ ਅੱਛੇ ਢੰਗ ਨਾਲ ਸਾਰੇ ਪ੍ਰਬੰਧਕਾਂ ਨੇ ਹਰ ਸਾਲ ਦੀ ਤਰ੍ਹਾਂ ਇੱਥੇ ਮਨਾਇਆ ਤਿਉਹਾਰ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਵਿਧਾਨ ਸਭਾ ਹਲਕਾ ਫਿਲੌਰ ਦਾ ਐਮਐਲਏ ਹੁੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਜਿੰਨੀਆਂ ਵੀ ਸੰਗਤਾਂ ਪੂਰੇ ਇਲਾਕੇ ਚੋਂ ਅੱਜ ਇੱਥੇ ਦੁਸ਼ਹਿਰੇ ਦਾ ਤਿਉਹਾਰ ਮਨਾਉਣ ਆਏ ਆ, ਉਹਨਾਂ ਵਾਸਤੇ ਅਰਦਾਸ ਕਰਦਾ ਕਿ ਤੁਹਾਡਾ ਸਾਰਿਆਂ ਦਾ ਆਉਣ ਵਾਲਾ ਸਮਾਂ ਖੁਸ਼ੀਆਂ, ਤਰੱਕੀਆਂ ਔਰ ਤੁਹਾਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ।
ਬੋਲ ਸਿਆਵਰ ਰਾਮਚੰਦਰ ਭਗਵਾਨ ਕੀ ਜੈ, ਬੋਲ ਵਿਆਸ ਜੀ ਮਹਾਰਾਜ ਕੀ ਜੈ। ਪਰਮ ਪੂਜਨੀਕ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਵਾਸੂਦੇਵ ਦਾਸ ਵਿਆਸ ਜੀ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਜੋ ਰਾਮਲੀਲਾ ਔਰ ਦੁਸਹਿਰੇ ਦਾ ਉਤਸਵ ਆਯੋਜਿਤ ਕੀਤਾ ਗਿਆ, ਸਮੂਹ ਸੰਗਤਾਂ ਦਾ ਜੋ ਸਹਿਯੋਗ ਮਿਲਿਆ, ਸਮੂਹ ਇਲਾਕਾ ਵਾਸੀਆਂ ਦਾ ਜੋ ਸਾਥ ਅਤੇ ਸਹਿਯੋਗ ਰਿਹਾ, ਉਸ ਦੇ ਲਈ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ, ਸਾਰਿਆਂ ਦੇ ਰਿਣੀ ਹਾਂ। ਦੁਸਹਿਰਾ ਉਤਸਵ ਦੀਆਂ, ਵਿਜੇਦਸ਼ਮੀ ਉਤਸਵ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਔਰ ਜਿਤਨੀਆਂ ਵੀ ਸੰਸਥਾਵਾਂ ਨੇ, ਜਿਤਨੇ ਵੀ ਸਾਥੀਆਂ ਨੇ, ਜਿਤਨੇ ਵੀ ਸਹਿਯੋਗੀਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਉਹਨਾਂ ਦੇ ਅਸੀਂ ਦਿਲੋਂ ਧੰਨਵਾਦੀ ਹਾਂ। ਜਿੰਨਾ ਵੀ ਧੰਨਵਾਦ ਕਰੀਏ ਓਨਾ ਥੋੜ੍ਹਾ ਹੈ। ਅਸੀਂ ਸਮੂਹ ਆਪਣੇ ਸਾਥੀਆਂ ਦੇ ਵੱਲੋਂ, ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਰਾਮਲੀਲਾ ਦੁਸਹਿਰਾ ਸਮਿਤੀ ਦੇ ਵੱਲੋਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਨੇ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਇਸ ਸਮਾਗਮ ਨੂੰ ਸਫਲ ਬਣਾਉਣ ਦੇ ਵਿੱਚ ਸਾਥ ਅਤੇ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦੇ ਅਸੀਂ ਰਿਣੀ ਹਾਂ। ਭਗਵਾਨ ਰਾਮ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਔਰ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।